ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਰ ਗੱਲ ਕੀਤੀ ਜਾਵੇ ਤੇ ਕੱਲ੍ਹ ਉਹਨਾਂ ਨੂੰ ਸ਼ਾਮ ਕਰੀਬ ਅੱਠ ਵਜੇ ਦੇ ਆਸ-ਪਾਸ ਜਿਹੜਾ ਹੈ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਕੀਤਾ ਗਿਆ ਸੀ। ਇਸ ਸਮੇਂ ਅਸੀਂ ਫੋਰਟਿਸ ਹਸਪੀਟਲ ਦੇ ਵਿੱਚ ਹਾਂ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਅਗਰ ਗੱਲ ਕੀਤੀ ਜਾਵੇ ਤੇ ਉਹਨਾਂ ਨੂੰ ਦਾ ਜਿਹੜਾ ਹੈ, ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੀ ਪਲਸ ਰੇਟ ਜਿਹੜੀ ਹੈ ਘੱਟ ਹੋ ਗਈ ਸੀਗੀ, ਜਿਹਦੇ ਚਲਦੇ ਉਹਨਾਂ ਨੂੰ ਜਿਹੜਾ ਹੈ ਭਰਤੀ ਕਰਾਇਆ ਗਿਆ ਸੀਗਾ। ਹਾਲਾਂਕਿ ਪਿਛਲੇ ਅਗਰ ਕਈ ਦਿਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਬਾੜ੍ਹ ਆਈ ਹੋਈ ਹੈ ਉਹਦਾ ਜਿਹੜਾ ਹੈ ਜਾਇਜ਼ਾ ਲੈ ਰਹੇ ਸਨ ਤੇ ਉਹਦੇ ਬਾਵਜੂਦ ਵੀ ਉਹਨਾਂ ਦੀ ਤਬੀਅਤ ਜਿਹੜੀ ਹੈ ਖਰਾਬ ਸੀਗੀ। ਪਹਿਲਾਂ ਘਰ ਦੇ ਵਿੱਚ ਉਪਚਾਰ ਚੱਲ ਰਿਹਾ ਸੀਗਾ, ਇੱਕਦਮ ਜਦੋਂ ਤਬੀਅਤ ਜਦੋਂ ਖਰਾਬ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਫੋਰਟਿਸ ਹਸਪੀਟਲ ਜਿਹੜਾ ਹੈ ਭਰਤੀ ਕਰਾਇਆ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਮਾਨ ਉਹਨਾਂ ਦੀ ਗੱਡੀ ਜਿਹੜੀ ਹੈ ਇਸ ਸਮੇਂ ਫੋਰਟਿਸ ਹਸਪੀਟਲ ਦੇ ਬਾਹਰ ਹੈ। ਪੁਲਿਸ ਬਲ ਜਿਹੜਾ ਇੱਥੇ ਤਾਇਨਾਤ ਕੀਤਾ ਗਿਆ ਹੈ। ਅੰਦਰ ਜਿਹੜੀ ਹੈ ਫੋਰਟਿਸ ਹਸਪੀਟਲ ਦੇ ਅੰਦਰ ਉਹਨਾਂ ਦਾ ਉਪਚਾਰ ਚੱਲ ਰਿਹਾ ਹੈ। ਅਗਰ ਸੋਰਸਿਸ ਦੀ ਗੱਲ ਕਰੀਏ, ਜੋ ਡਾਕਟਰ ਦੇ ਹਵਾਲਿਆਂ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਹਾਲੇ ਦੋ ਤੋਂ ਤਿੰਨ ਦਿਨ ਜਿਹੜਾ ਹੈ ਉਹਨਾਂ ਨੂੰ ਇੱਥੇ ਹੀ ਜਿਹੜਾ ਹੈ ਰੱਖਿਆ ਜਾਵੇਗਾ। ਹਾਲਾਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਤਬੀਅਤ ਦੇ ਵੀ ਸੁਧਾਰ ਹੋਵੇਗਾ, ਹੋ ਸਕਦਾ ਹੈ ਕਿ ਜਲਦ ਛੁੱਟੀ ਵੀ ਕਰ ਦਿੱਤੀ ਜਾਵੇ। ਤੇ ਬਿਲਕੁਲ ਅਗਰ ਇਸ ਸਮੇਂ ਦੀ ਗੱਲ ਕਰੀਏ ਤੇ ਬਿਲਕੁਲ ਫੋਰਟਿਸ ਹਸਪੀਟਲ ਦੇ ਵਿੱਚ ਨੇ। ਸਵੇਰ ਤੋਂ ਹੀ ਉਹਨਾਂ ਦੇ ਜਿਹੜੇ ਚਾਹਣਵਾਨ ਨੇ ਉਹ ਇੱਥੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚ ਰਹੇ ਨੇ। ਅਗਰ ਵੱਡੀ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ, ਹਰਪਾਲ ਚੀਮਾ ਦੀ ਗੱਲ ਕੀਤੀ ਜਾਵੇ, ਚਾਹੇ ਅਸੀਂ ਅਮਨ ਅਰੋੜਾ ਦੀ ਗੱਲ ਕਰੀਏ, ਤੇ ਲਗਾਤਾਰ ਇੱਥੇ ਜਿਹੜੇ ਨੇ ਉਹਨਾਂ ਨੂੰ ਮਿਲਣ ਵਾਸਤੇ ਜਿਹੜੇ ਨੇ ਮੰਤਰੀ ਮੰਡਲ ਦੇ ਜਿਹੜੇ ਉਹਨਾਂ ਦੇ ਸਾਥੀ ਹੈ ਉਹ ਇੱਥੇ ਪਹੁੰਚ ਰਹੇ ਨੇ। ਨਾਲ ਅਗਰ ਕੱਲ੍ਹ ਦੇਰ ਰਾਤ ਦੀ ਗੱਲ ਕਰੀਏ, ਡੀਜੀਪੀ ਗੌਰਵ ਯਾਦਵ, ਹੋਰ ਵੀ ਅਨੇਕ ਅਧਿਕਾਰੀ ਜਿਹੜੇ ਸਨ ਇੱਥੇ ਮੌਜੂਦ ਸੀਗੇ। ਤੇ ਇਸ ਸਮੇਂ ਦੀ ਜਿਹੜੀ ਜਾਣਕਾਰੀ ਜਿਹੜੀ ਸੋਰਸਿਸ ਦੇ ਵੱਲੋਂ ਮਿਲ ਰਹੀ ਹੈ, ਇਸ ਸਮੇਂ ਜਿਹੜਾ ਹੈ ਤਬੀਅਤ ਦੇ ਵਿੱਚ ਕੋਈ ਸੁਧਾਰ ਹੈ। ਹਾਲਾਂਕਿ ਪਲਸ ਰੇਟ ਦੀ ਗੱਲ ਕਰੀਏ, ਪਲਸ ਰੇਟ ਜਿਹੜਾ ਹੈ ਜ਼ਰੂਰ ਘਟਿਆ ਸੀਗਾ, ਜਿਹਦੇ ਚਲਦੇ ਉਹਨਾਂ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਕੀਤਾ ਗਿਆ ਸੀਗਾ। ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਜਦੋਂ ਫੋਰਟਿਸ ਹਸਪੀਟਲ ਦੇ ਜਿਹੜੇ ਡਾਕਟਰਸ ਨੇ ਕੀ ਬੁਲਟਨ ਜਿਹੜਾ ਹੈ, ਮੈਡੀਕਲ ਬੁਲਟਨ ਜਿਹੜਾ ਹੈ ਜਾਰੀ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਵੀ ਇੱਥੇ ਜਿਹੜੇ ਅਧਿਕਾਰੀ ਨੇ ਜਾਂ ਫਿਰ ਕੋਈ ਮੰਤਰੀਗਣ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ ਤੇ ਬਿਲਕੁਲ ਇੱਥੇ ਜਿਹੜੇ ਨੇ ਅਧਿਕਾਰੀ, ਚਾਹੇ ਮੰਤਰੀਗਣਾਂ ਦੀ ਗੱਲ ਕਰੀਏ, ਲਗਾਤਾਰ ਇੱਥੇ ਜਿਹੜੇ ਨੇ ਪਹੁੰਚ ਰਹੇ ਨੇ। ਇਸ ਸਮੇਂ ਮੋਹਾਲੀ ਦੇ ਐਮ ਐਲ ਏ ਕੁਲਵੰਤ ਸਿੰਘ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਤੇ ਬਿਲਕੁਲ ਸੀ ਐਮ ਜਿਹੜੇ ਪੰਜਾਬ ਉਹਨਾਂ ਦਾ ਜਿਹੜਾ ਹੈ ਬਿਲਕੁਲ ਹਾਲ ਚਾਲ ਵਾਸਤੇ ਇੱਥੇ ਪਹੁੰਚੇ ਨੇ ਤੇ ਲਗਾਤਾਰ ਇਹੀ ਸਿਲਸਿਲਾ ਚੱਲ ਰਿਹਾ ਹੈ। ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਸੀ ਐਮ ਪੰਜਾਬ ਨੇ ਉਹ ਠੀਕ ਹੋਣ ਤੇ ਮੁੜ ਤੋਂ ਜਿਹੜੀ ਹੈ ਲੋਕਾਂ ਦੇ ਵਿੱਚ ਜਾਣ। ਹਾਲਾਂਕਿ ਇੱਥੇ ਵੀ ਪੂਰੀ ਰਿਵਿਊ ਮੀਟਿੰਗ ਜਿਹੜੀ ਹੈ, ਜਿਹੜੇ ਸੋਰਸਿਸ ਦੱਸ ਰਹੇ ਕਿ ਉਹ ਲੈ ਰਹੇ ਨੇ, ਕਿਉਂਕਿ ਅਧਿਕਾਰੀ ਜਦੋਂ ਪਹੁੰਚ ਰਹੇ ਨੇ ਤੇ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਉਹਨਾਂ ਦਾ ਵੀ ਜਾਇਜ਼ਾ ਲਿੱਤਾ ਜਾ ਰਿਹਾ। ਹਾਲਾਂਕਿ ਤਬੀਅਤ ਜਿਹੜੀ ਹੈ ਉਹਦੇ ਵਿੱਚ ਕੁਝ ਸੁਧਾਰ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ A N B news ਲਈ ਅਮਿਤ ਸੇਠੀ ਦੀ ਰਿਪੋਰਟ।